ਕਈ ਲੋਕ ਜ਼ਿੰਦਗੀ ਤੋਂ ਬਹੁਤ ਨਿਰਾਸ਼ ਹੁੰਦੇ ਆ, ਜ਼ਿੰਦਗੀ ਤੋਂ ਉਦਾਸ ਹੋ ਜਾਂਦੇ ਆ ਵੀ ਸਾਡੇ ਪੁਰਖਿਆਂ ਨੇ, ਸਾਡੇ ਦਾਦਿਆਂ ਨੇ, ਸਾਡੇ ਭਰਾ ਨੇ ਜਾਂ ਕੋਈ ਵੀ ਜੋ ਆਪਣਾ ਰਿਸ਼ਤੇਦਾਰ ਹੁੰਦਾ ਵੀ ਸਾਡਾ ਆਹ ਵੇਚਤਾ, ਉਹ ਵੇਚਤਾ, ਸਾਰੇ ਦੁਖੀ ਹੁੰਦੇ ਆ। ਪਰ ਕਾਮਯਾਬ ਇਨਸਾਨ ਉਹ ਹੀ ਆ ਜੋ ਵੇਚਿਆ ਹੋਇਆ ਚੀਜ਼, ਵੇਚੀ ਹੋਈ ਚੀਜ਼ ਵਾਪਸ ਲੈ ਲਵੇ। ਆਪਾਂ ਅੱਜ ਗੱਲ ਕਰਦੇ ਹਾਂ ਇੱਕ ਕਾਮਯਾਬੀ ਤੇ ਇੱਕ ਦਿਲ ਸੁੱਟੇ ਹੋਏ ਵਿਅਕਤੀ ਵੱਲੋਂ ਚੀਜ਼ਾਂ ਦੁਬਾਰਾ ਖਰੀਦ ਲਈਆਂ ਜਾਂਦੀਆਂ। ਹਾਂਜੀ, ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਜੋ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਤੇ ਜੇ ਇਹ ਵੀਡੀਓ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਕਰ ਦਿਓ ਤੇ ਜਾਂਦੇ ਜਾਂਦੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਵੀਡੀਓ ਐਂਡ ਤੱਕ ਵੇਖਿਓ ਜ਼ਰੂਰ, ਤਾਂ ਜੋ ਨਿਰਾਸ਼ ਬੈਠੇ ਜਾਂ ਤੁਹਾਡੇ ਤੇ ਕਰਜ਼ਾ ਚੜ੍ਹਿਆ ਜਾਂ ਤੁਹਾਡੇ ਤੇ ਕੋਈ ਵੀ ਮੁਸੀਬਤ ਆ ਉਹ ਟਲ ਸਕੇ ਕਿ ਤੁਸੀਂ ਆਪਦੀ ਜ਼ਿੰਦਗੀ 'ਚ ਦੁਬਾਰਾ ਖੁਸ਼ ਹੋ ਸਕੋ। ਤੇ ਉਹਨਾਂ ਲੋਕਾਂ ਨੂੰ ਕਰਕੇ ਵਿਖਾਓ ਜੋ ਤੁਹਾਡੇ ਤੋਂ ਨਿਰਾਸ਼ ਬੈਠੇ ਆ ਜਾਂ ਤੁਹਾਡੇ ਘਰ ਦੇ ਤੁਹਾਡੇ ਤੋਂ ਦੁਖੀ ਆ। ਤੁਸੀਂ ਇਹ ਵੀਡੀਓ ਸੁਣ ਕੇ ਆਪਦੇ ਕੰਮ 'ਚ ਕਾਮਯਾਬ ਜ਼ਰੂਰ ਹੋਵੋਗੇ। ਉਹ ਵੀਡੀਓ ਇੱਦਾਂ ਵਾ ਕਿ ਆਪਾਂ ਕਈ ਵਾਰ ਕਿਸੇ ਵੀ ਜਗ੍ਹਾ, ਗੁਰਦੁਆਰਾ ਜਾਂ ਮੰਦਿਰ ਜਾਂ ਕਿਸੇ ਵੀ ਹੋਰ ਜਗ੍ਹਾ ਤੇ ਆਪਾਂ ਲੰਗਰ ਛਕਣ ਬੈਠਦੇ ਹਾਂ ਤੇ ਆਪਾਂ ਆਪਾਂ ਨੂੰ ਇੱਕ ਸੇਵਾਦਾਰ ਦਿਖਾਈ ਦਿੰਦਾ ਜਿਹਦੇ ਹੱਥ 'ਚ ਬਾਲਟੀ ਹੁੰਦੀ ਆ ਜਾਂ ਕਿਸੇ ਸੇਵਾਦਾਰ ਦੇ ਵੀਰ ਦੇ ਹੱਥ 'ਚ ਪ੍ਰਸ਼ਾਦਾ ਹੁੰਦਾ ਵਾ। ਤੇ ਆਪਣਾ ਜਦੋਂ ਆਪਾਂ ਪ੍ਰਸ਼ਾਦਾ ਖਾਂਦੇ ਖਾਂਦੇ ਆਪਣੇ ਤੋਂ ਪ੍ਰਸ਼ਾਦਾ ਮੁੱਕ ਜਾਂਦਾ, ਜਦੋਂ ਆਪਣੇ ਤੋਂ ਖਾਂਦੇ ਖਾਂਦੇ ਪ੍ਰਸ਼ਾਦਾ ਮੁੱਕ ਜਾਂਦਾ ਤੇ ਆਪਾਂ ਉਸ ਸੇਵਾਦਾਰ ਦੀ ਉਡੀਕ ਕਰਦੇ ਹਾਂ ਕਿ ਸੇਵਾਦਾਰ ਉਹ ਆਉਂਦੇ ਪਏ ਆ ਤੇ ਜਦੋਂ ਆਪਣੀ ਵਾਰੀ ਆਊਗੀ ਤੇ ਆਪਾਂ ਨੂੰ ਪ੍ਰਸ਼ਾਦਾ ਦੇਣਗੇ। ਤੇ ਉਹ ਇੱਕ ਦੋ ਲਾਈਨਾਂ ਪਿੱਛੇ ਹੁੰਦਾ ਤੇ ਪ੍ਰਸ਼ਾਦਾ ਵਰਤਾਉਂਦੇ ਵਰਤਾਉਂਦੇ ਜਦੋਂ ਉਹ ਆਪਣੇ ਕੋਲੇ ਆਉਂਦਾ ਤੇ ਆਪਣੇ ਕੋਲੇ ਆ ਕੇ ਕਈ ਵਾਰੀ ਪ੍ਰਸ਼ਾਦਾ ਫਿਰ ਮੁੱਕ ਜਾਂਦਾ ਤੇ ਆਪਾਂ ਨੂੰ ਫਿਰ ਸਬਰ ਕਰਨਾ ਪੈਂਦਾ। ਆਪਾਂ ਪਹਿਲਾਂ ਹੀ ਦੋ ਢਾਈ ਤਿੰਨ ਮਿੰਟ ਪੰਜ ਮਿੰਟ ਸਬਰ ਕਰਦੇ ਹੁੰਦੇ ਆ, ਵੇਟ ਕਰਦੇ ਹੁੰਦੇ ਵੀ ਸੇਵਾਦਾਰ ਆਉਣਗੇ ਤੇ ਪ੍ਰਸ਼ਾਦਾ ਦੇਣਗੇ ਤੇ ਆਪਾਂ ਛਕਾਂਗੇ। ਤੇ ਜਦੋਂ ਆਉਂਦਾ ਵਾ ਤੇ ਪ੍ਰਸ਼ਾਦਾ ਫਿਰ ਮੁੱਕ ਜਾਂਦਾ। ਤੇ ਉਹ ਜਦੋਂ ਫਿਰ ਪ੍ਰਸ਼ਾਦਾ ਲੈਣ ਲਈ ਜਾਂਦੇ ਆ ਤੇ ਕਈ ਵਾਰੀ ਉਹ ਪ੍ਰਸ਼ਾਦਾ ਆਉਂਦੇ ਆਉਂਦੇ ਉਸ ਲਾਈਨ 'ਚੋਂ ਫਿਰ ਮੁੱਕ ਜਾਂਦਾ ਤੇ ਦੂਸਰੀ ਵਾਰੀ ਆਪਾਂ ਨੂੰ ਉਹ ਪ੍ਰਸ਼ਾਦਾ ਮਿਲਦਾ। ਤੇ ਆਪਾਂ ਦੋ ਤਿੰਨ ਵਾਰੀ ਸਬਰ ਕਰਕੇ ਆਪਾਂ ਉਹ ਪ੍ਰਸ਼ਾਦਾ ਛਕਦੇ ਹਾਂ ਤੇ ਫਿਰ ਆਪਾਂ ਪ੍ਰਸ਼ਾਦਾ ਛਕ ਕੇ ਆਪਾਂ ਆਪਣੀ ਅਗਲੀ ਮੰਜ਼ਿਲ ਵੱਲ ਵਧਦੇ ਹਾਂ। ਮਤਲਬ ਆਪਾਂ ਪ੍ਰਸ਼ਾਦਾ ਛਕ ਕੇ ਗੁਰੂ ਘਰ ਮੱਥਾ ਟੇਕ ਕੇ ਤੇ ਆਪਾਂ ਆਪਦੇ ਘਰ ਵੱਲ ਵਧਦੇ ਹਾਂ। ਇਸੇ ਤਰ੍ਹਾਂ ਜ਼ਿੰਦਗੀ ਆ, ਜਦੋਂ ਆਪਾਂ ਕੋਈ ਵੀ ਕੰਮ ਕਰਦੇ ਹਾਂ ਆਪਾਂ ਆਪਦੀ ਉਸ ਮੰਜ਼ਿਲ ਤੱਕ ਪਹੁੰਚ ਜਾਂਦੇ ਹਾਂ, ਪਰ ਕੋਈ ਨਾ ਕੋਈ ਅੜਚਨ ਕਰਕੇ ਉਹ ਫਿਰ ਰਹਿ ਜਾਂਦੀ ਆ।
ਆਪਾਂ ਫਿਰ ਮਿਹਨਤ ਕਰਨ ਲੱਗ ਪੈਂਦੇ ਹਾਂ, ਸਾਲ ਦੋ ਸਾਲ ਲੱਗਦੇ ਆ, ਆਪਾਂ ਫਿਰ ਪਹੁੰਚਦੇ ਹਾਂ ਅਤੇ ਉਹ ਫਿਰ ਆਪਣੇ ਤੋਂ ਹੱਥੋਂ ਛੁੱਟ ਜਾਂਦੀ ਹੈ ਅਤੇ ਆਪਾਂ ਫਿਰ ਦੁਬਾਰਾ ਉਸ ਚੀਜ਼ ਨੂੰ ਸੁਧਾਰ ਕਰਦੇ ਕਰਦੇ ਆਪਾਂ ਉਹ ਮੰਜ਼ਿਲ ਵੱਲ ਵੱਧ ਜਾਂਦੇ ਹਾਂ ਅਤੇ ਆਪਾਂ ਪਾ ਲੈਂਦੇ ਹਾਂ। ਇਸੇ ਕਰਕੇ ਕਦੇ ਵੀ ਜ਼ਿੰਦਗੀ ਤੋਂ ਨਿਰਾਸ਼ ਨਾ ਹੋਇਓ। ਜਦੋਂ ਸਹੀ ਸਮਾਂ ਆਇਆ, ਜਦੋਂ ਸਹੀ ਟਾਈਮ ਆਇਆ, ਉਹ ਆਪਾਂ ਨੂੰ ਮਿਲ ਜਾਣੀ ਹੈ। ਥੋੜ੍ਹਾ ਸਬਰ ਰੱਖਿਆ ਕਰੋ, ਟੀਚਾ ਰੱਖਿਆ ਕਰੋ, ਆਪਾਂ ਇਹ ਚੀਜ਼ ਲੈਣੀ ਲੈਣੀ ਆ। ਕੋਈ ਰੱਬ ਨਾ ਬਦਲੋ, ਕੋਈ ਮੰਦਰ ਨਾ ਬਦਲੋ। ਜੇ ਤੁਸੀਂ ਮੰਦਰ ਜਾਂਦੇ ਹੋ ਤਾਂ ਮੰਦਰ ਜਾਓ, ਜੇ ਗੁਰਦੁਆਰਾ ਸਾਹਿਬ ਜਾਂਦੇ ਹੋ ਤਾਂ ਗੁਰਦੁਆਰਾ ਸਾਹਿਬ ਜਾਓ, ਜਾਂ ਕਿਤੇ ਕਿਤੇ ਵੀ ਤੁਸੀਂ ਜਾਂ ਤੁਸੀਂ ਕਿਤੇ ਵੀ ਵਿਸ਼ਵਾਸ ਰੱਖਦੇ ਹੋ, ਉਸ ਵਿੱਚ ਵਿਸ਼ਵਾਸ ਰੱਖ ਕੇ ਇੱਕ ਚੀਜ਼ ਮੰਨ ਕੇ ਅਤੇ ਆਪਣੀ ਮੰਜ਼ਿਲ ਵੱਲ ਵਧਿਆ ਕਰੋ। ਐਵੇਂ ਕਿਤੇ ਰੱਬ ਬਦਲ ਲਿਆ, ਕਿਤੇ ਕੋਈ ਇਨਸਾਨ ਵਰਤ ਕੇ ਜਾਂ ਕਿਸੇ ਹੋਰ ਇਨਸਾਨ ਨਾਲ ਵਰਤ ਲਿਆ, ਇੱਦਾਂ ਨਾ ਕਰਿਆ ਕਰੋ। ਇੱਕ ਚੀਜ਼ 'ਚ ਚੱਲ ਕੇ, ਇੱਕ ਮੰਜ਼ਿਲ ਵੱਲ ਵੱਧ ਕੇ, ਇੱਕ ਰਾਹ ਚੁਣ ਕੇ ਚੱਲਿਆ ਕਰੋ ਅਤੇ ਆਪਦੀ ਕਾਮਯਾਬੀ ਹਾਸਲ ਕਰਿਆ ਕਰੋ। ਸਬਰ ਥੋੜ੍ਹਾ ਕਰ ਲਿਆ ਕਰੋ। ਇੱਕ ਹੋਰ ਨਵੀਂ ਵੀਡੀਓ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਇੱਦਾਂ ਦੀਆਂ ਸੋਹਣੀਆਂ ਸੋਹਣੀਆਂ ਮੋਟੀਵੇਟਿਡ ਵੀਡੀਓ ਤੁਹਾਡੇ ਲਈ ਆਉਂਦੀਆਂ ਰਹਿਣਗੀਆਂ ਅਤੇ ਤੁਹਾਡੀ ਜ਼ਿੰਦਗੀ ਖੁਸ਼ਹਾਲ ਹੁੰਦੀ ਜਾਵੇਗੀ। ਧੰਨਵਾਦ। ਜਾਂਦੇ ਜਾਂਦੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।